ਵੈਕਟਰ ਮਾਰਚ ਕਰ ਰਹੇ ਨੇ ਕਿਤੇ ਮੋਟਰਸਾਈਕਲਾਂ ਦਾ ਮਾਰਚ ਕਰ ਰਹੇ ਨੇ ਕਿਤੇ ਗੱਡੀਆਂ ਦਾ ਮਾਰਚ ਕਰ ਰਹੇ ਨੇ ਅੱਜ ਸਾਰੇ ਦੇਸ਼ ਦੇ ਘੱਟੋ-ਘੱਟ 500 ਜਗ੍ਹਾ ਇਸ ਤਰ੍ਹਾਂ ਦੇ ਮਾਰਚ ਹੋਣਗੇ ਪੰਜਾਬ ਵਿੱਚ ਤਾਂ ਘੱਟੋ-ਘੱਟ 7-7 8-8 ਜਗ੍ਹਾ ਇਹ ਕਿਤੇ ਜ਼ਿਲ੍ਹੇ ਦੇ ਵਿੱਚ ਮਾਰਚ ਹੋਣਗੇ ਔਰ ਅਸਲ ਲੜਾਈ ਜਿਹੜੀ ਹੈ ਕੇਂਦਰ ਸਰਕਾਰ ਕੋਰਪੋਰੇਟ ਦਾ ਖੜਾ ਨਹੀਂ ਛੱਡਦੀ ਅਸੀਂ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਜਿਹੜੀ ਇਹ ਕਿਤੇ ਮੋਰਚੇ 'ਚ ਉਹਨਾਂ ਨੂੰ ਡੇਢੇ ਟੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖੜਾ ਨਵਾਂ ਜਾਰੀ ਕਰ ਦਿੱਤਾ ਹੈ ਇਹਤੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਕਿਸਾਨ ਤੋਂ ਢੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ ਇਹਨਾਂ ਮੰਗਾਂ ਤੇ ਸਾਰੇ ਦੇਸ਼ ਦਾ ਕਿਸਾਨ ਇਕਮੁੱਟ ਹੋ ਗਿਆ ਹੈ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉਥੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ ਦੇਖਾਂਗੇ ਮੈਦਾਨ 'ਚ ਹੁਣ ਕੌਣ ਜਿੱਤਦਾ ਹੈ ਜਿੰਨੀ ਦੇਰ ਤੱਕ ਕਾਰਪੋਰੇਟ ਦਾ ਖੜਾ ਹੈ ਸਰਕਾਰ ਨਹੀਂ ਛੱਡੇਗੀ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ ਲੋਕਾਂ ਤੋਂ ਬਿਨਾਂ ਸਰਕਾਰ ਕੁਝ ਨਹੀਂ ਹੁੰਦੀ ਅੱਜ ਵੱਡਾ ਤਬਕਾ ਦੀ اشتਾਿਕ ਕਿਸਾਨ اور ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ ਕਿਸਾਨਾਂ ਦਾ ਅੰਦੋਲਨ ਇੱਕ ਕੰਦ ਹੈ ਸਰਕਾਰ ਦੇ ਸਾਹਮਣੇ ਜੇ ਕੰਦ ਟੁੱਟ ਗਈ ਆ ਦੁਕਾਨ ਜਿਹੜੇ ਦੁਕਾਨਦਾਰ ਵੀ ਸਾਡੇ ਬੈਠੇ ਨੇ ਵਪਾਰੀ ਬੈਠੇ ਨੇ ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ ਨਾ ਕੋਈ ਦੁਕਾਨ ਬਚੇਗੀ ਨਾ ਕੋਈ ਵਪਾਰੀ ਬਚੇਗਾ ਤੇ ਇਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ ਹੈ ਮੈਂ ਇੱਕ ਤਰ੍ਹਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਨੂੰ ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ ਇਹ ਤਾਂ ਤੁਹਾਡੀ ਇੱਕ ਕੰਧ ਹੈ ਤੇ ਜੇ ਇਹ ਟੁੱਟ ਗਈ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਚ ਚਲਾ ਜਾਏਗਾ ਇਹ ਸਾਰੇ ਦੇਸ਼ ਵਿੱਚ ਅੱਜ ਕਿਸਾਨ ਕਿਸਾਨੀ ਨੇ ਇੱਕ ਕਰਵਟ ਨਹੀਂ ਹੈ ਕਿਸਾਨਾਂ ਨੇ ਮਜ਼ਦੂਰਾ ਨੇ ਮਿਹਨਤਕਸ਼ ਲੋਕਾਂ ਨੇ ਸਾਰਿਆਂ ਨੇ ਅੱਜ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹਨਾਂ ਨੀਤੀ ਦੇ ਸਾਹਮਣੇ ਨਿਕਲ ਕੇ ਸਰਕਾਰ ਨੂੰ ਝੁਕਣਾ ਪਏਗਾ यु किसान मोर्चा तुम्ही <laughs> कथा <laughs> <laughs> ਸੁਵਿੰਦਰ ਸਿੰਘ ਵੀਪ੍ਰਧਾਨ ਪੰਜਾਬ ਡੀਕੇਯੂ ਰਾਜੇਵਾਲ ਤੇ ਕੀ ਕਹਣ ਤੁਹਾਨੂੰ ਜਿਹੜਾ ਟਕ ਮਰਕ ਕਰਿਆ ਜਾ ਰਿਹਾ ਜਨਾਜ਼ਾ ਹਾ ਟਰੈਕਟਰ ਮਾਰਤੇ ਜਿਹੜੇ ਬਿੱਲ ਅੱਗੇ ਸੈਂਟਰ ਸਰਕਾਰ ਲਿਆਈ ਸੀ ਜਿਹਦੀ ਰਿਪੀਲ ਕਰਕੇ ਆਪਾਂ ਅੱਗੇ ਉੱਥੇ ਸਾਲ ਬੈਠ ਕੇ ਰਿਪੀਲ ਕਰਾ ਕੇ ਆਪਾਂ ਮੁੜੇਤੀ ਹੁਣ ਅੱਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ ਜਿਹੜਾ ਉਹਦਾ ਖਰੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦੋ ਵੀ ਇਹ ਲਾਗੂ ਹੋਣ ਦੁਬਾਰਾ ਅਸੀਂ ਉਹਦੇ ਵਿਰੋਧ ਚ ਦੇਸ਼ ਭਰ ਚ ਐਸਕੇਐਮ ਦੀ ਕਾਲ ਤੇ ਅੱਜ ਟੈਸਟ ਕਰ ਰਹੇ ਹਾਂ ਉਹ ਗੱਲ ਕਰੀਏ ਮੰਗਾ ਕਿਹੜੇ ਕਿਹੜੇ ਲੈ ਕੇ ਜਾਦੇ ਨਹੀਂ ਮੰਗਾ ਤਾਂ ਇਹ ਸਾਰੀਆਂ ਇਹਨਾਂ ਐਮਐਸਪੀ ਆ ਹੋਰ ਆ ਮਤਲਬ ਅੱਜ ਤਾਂ ਇਹ ਖਰੜੇ ਦੀ ਆ ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹ ਇਹਨੂੰ ਦੇਖੋ ਇਹਨੂੰ ਬਾਗੀ ਨਾਮ ਤੇ ਜਿਹਨੇ ਨਾਮ ਦਿੱਤਾ ਮਨੇ ਹਰਦੀਪ ਸਿੰਘ ਵਿਆਪਤਾ ਜਿਹੜਾ ਪ੍ਰਧਾਨ ਬੀਕੇਜੂ ਕਾਦੀਆਂ ਲੁਧਿਆਣਾ ਅੱਜ ਜੋ ਮਾਰਚ ਕਰ ਰਹੇ ਹੋ ਕਿ ਇਹ ਜ਼ਰਾ ਪ੍ਰੋਗਰਾਮ ਹੈ ਸਾਡੇ ਸੰਯੁਕਤ ਮੋਰਚੇ ਦੀ ਕਾਲ ਆ ਜੀ ਜੋ ਆਪਣੇ ਖੇਤੀਕੂਰ ਨੇ ਉਹਨਾਂ ਦੇ ਜਿਹੜੇ ਉਹਨਾਂ ਹੁਣ ਤੱਕ ਲਾਗੂ ਨਹੀਂ ਕਰੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇਣ ਲਈ ਆਪਣਾ ਮਾਰਚ ਕਰ ਰਹੇ ਹਾਂ ਟਰੈਕਟਰਾਂ ਦੇ ਤਿਰੰਗੇ ਝੰਡੇ ਲਾ ਕੇ ਤੇ ਆਪਣਾ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ ਵਕ-ਵਕ ਕਸਬਿਆਂ ਦੇ ਵਿੱਚ ਜਿੱਥੇ-ਜਿੱਥੇ ਜਗ੍ਹਾ ਵਾ ਉੱਤੇ ਅਸੀਂ ਆਪਣਾ ਇਹ ਰੋਸ ਮਾਰਚ ਕਰ ਰਹੇ ਹਾਂ ਅਸੀਂ ਇੱਥੋਂ ਮਾਲਵਾ ਕਾਜ ਤੋਂ ਲੈ ਕੇ ਆਪਣੇ ਆਈ.ਡੀ.ਮ ਦਫ਼ਤਰ ਸਮਰਾਲਾ ਤੱਕ ਜਾਵਾਂਗੇ ਆ ਜਾਮ ਗਿਆ ਹੋਇਆ ਕਿਸੇ ਚੱਲੇ ਆ ਜੀ